ਸੱਤ ਮਈ ਉੱਨੀ ਸੌ ਇਕਾਨਵੇਂ ਈਸਵੀ ਨੂੰ ਬਟਾਲੇ ਦੇ ਲਾਗੇ ਇੱਕ ਪਿੰਡ ਹੈ ਰਟੌਰ। ਇਸ ਪਿੰਡ ਦੇ ਵਿੱਚ ਖਾੜਕੂ ਸਿੰਘ ਅਤੇ ਪੁਲਿਸ ਦੇ ਵਿੱਚ ਇੱਕ ਬਹੁਤ ਵੱਡਾ ਅਸਲ ਮੁਕਾਬਲਾ ਹੁੰਦਾ ਹੈ। ਆਓ ਦੇਖੀਏ ਇਸ ਮੁਕਾਬਲੇ ਦੇ ਵਿੱਚ ਕੌਣ ਸ਼ਹੀਦ ਹੋਇਆ ਤੇ ਕੌਣ ਇੱਥੋਂ ਬਚ ਕੇ ਨਿਕਲਿਆ। ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਦਾ ਇਤਿਹਾਸ ਲੈ ਕੇ ਆਪ ਸੰਗਤਾਂ ਦੇ ਆਪਾਂ ਰੂਬਰੂ ਹੋਈਦਾ ਆ। ਰੋਜ਼ ਨਵੀਂ ਤਰੀਕ ਤੇ ਰੋਜ਼ ਨਵਾਂ ਇਤਿਹਾਸ। ਸਾਡੇ ਵਿਦਵਾਨਾਂ ਨੇ ਸਹੀ ਗੱਲ ਲਿਖੀ ਹੈ ਕਿ ਤਰੀਕਾਂ ਘਟ ਜਾਣਗੀਆਂ ਪਰ ਸਿੱਖਾਂ ਦਾ ਇਤਿਹਾਸ ਨਹੀਂ ਘਟੇਗਾ। ਰੋਜ਼ ਨਵਾਂ ਦਿਨ ਚੜ੍ਹਦਾ ਹੈ ਤੇ ਸਿੱਖਾਂ ਦਾ ਰੋਜ਼ ਇੱਕ ਨਵਾਂ ਇਤਿਹਾਸ ਦਾ ਵਰਕਾ ਸਾਡੇ ਸਾਹਮਣੇ ਆਉਂਦਾ ਹੈ। ਇੱਕ ਦੌਰ ਚੱਲਿਆ ਜੀ ਪੰਜਾਬ ਦੀ ਧਰਤੀ ਦੇ ਉੱਤੇ, ਇੱਕ ਐਸਾ ਨੱਬੇ ਦਾ ਦੌਰ ਚੱਲਿਆ ਜਿੱਥੇ ਖਾੜਕੂਵਾਦ ਲਹਿਰ ਉੱਠੀ। ਉਸ ਖਾੜਕੂਵਾਦ ਲਹਿਰ ਦੇ ਵਿੱਚ ਸ਼ਾਮਲ ਹੋ ਕੇ ਕਈ ਗੁਰਸਿੱਖਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ। ਕਈ ਪੁਲਿਸ ਮੁਕਾਬਲੇ ਬਣੇ, ਕਿਤੇ ਪੁਲਿਸ ਵਾਲੇ ਮਾਰੇ ਜਾਂਦੇ, ਕਿਤੇ ਖਾੜਕੂ ਸਿੰਘ ਸ਼ਹੀਦੀ ਦਾ ਜਾਮ ਪੀ ਜਾਂਦੇ। ਹੌਲੀ ਹੌਲੀ ਸਮਾਂ ਲੰਘਦਾ ਗਿਆ, ਸਮਾਂ ਲੰਘਦਾ ਗਿਆ, ਫਿਰ ਇੱਕ ਦਿਨ ਐਸਾ ਆਇਆ ਜਦੋਂ ਖਾੜਕੂ ਲਹਿਰ ਵੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ, ਕੁਝ ਆਪਣੀਆਂ ਗਲਤੀਆਂ ਕਾਰਨ। ਹੌਲੀ ਹੌਲੀ ਸਮੇਂ ਨੇ ਚਾਲ ਚੱਲੀ ਕਿ ਇੱਕ ਦਿਨ ਘਟਨਾ ਵਾਪਰੀ ਜੀ ਸੱਤ ਮਈ ਉੱਨੀ ਸੌ ਇਕਾਨਵੇਂ ਈਸਵੀ ਨੂੰ ਬਟਾਲੇ ਦੇ ਕੋਲ ਪਿੰਡ ਰਠੌਰ ਦੇ ਵਿਖੇ ਅੱਠ ਕੁ ਸਿੱਖਾਂ ਨੂੰ ਪੁਲਿਸ ਸੀ ਆਰ ਪੀ ਐਫ ਦੀ ਜਵਾਨਾਂ ਨੇ ਨਾ ਅੱਠ ਕੁ ਸਿੱਖਾਂ ਨੂੰ ਘੇਰ ਲਿਆ ਤੇ ਇਹਨਾਂ ਦੀ ਜਿਹੜੀ ਗਿਣਤੀ ਸੀਗੀ ਪੁਲਿਸ ਵਾਲਿਆਂ ਦੀ ਜਾਂ ਹੋਰ ਸਿਪਾਹੀ ਜਿਹੜੇ ਸੀਗੇ ਉਹ ਹਜ਼ਾਰਾਂ ਦੀ ਗਿਣਤੀ ਸੀਗੀ। ਹੁਣ ਇਹ ਮੁਕਾਬਲਾ ਸ਼ੁਰੂ ਹੋ ਗਿਆ ਤੇ ਇਸ ਮੁਕਾਬਲੇ ਦੇ ਵਿੱਚ ਇੱਕ ਪਾਸੇ ਡੀਆਈਜੀ ਅਜੀਤ ਸਿੰਘ ਹੋਣੀਂ ਅਗਵਾਈ ਕਰਦੇ ਸੀਗੇ ਤੇ ਦੂਜੇ ਪਾਸੇ ਬਾਬਾ ਗੁਰਬਚਨ ਸਿੰਘ ਮਾਨੋ ਚਾਲ ਹੋਣੀਂ ਅਗਵਾਈ ਕਰਦੇ ਸੀਗੇ। ਅੜਤਾਲੀ ਘੰਟੇ ਲਿਖਿਆ ਹੋਇਆ ਡਾਕਟਰ ਹਰਜਿੰਦਰ ਸਿੰਘ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਕਿ ਅੜਤਾਲੀ ਘੰਟੇ ਇਹ ਮੁਕਾਬਲਾ ਚੱਲਿਆ। ਇਸ ਮੁਕਾਬਲੇ ਦੇ ਵਿੱਚ ਜਿਹੜੇ ਸਿੱਖ ਸੀਗੇ, ਅੱਠ ਕੁ ਸਿੱਖ, ਉਹਨਾਂ ਵਿੱਚੋਂ ਕੁਝ ਕੁ ਇੱਥੇ ਲੜ ਕੇ ਸ਼ਹੀਦ ਹੋ ਜਾਂਦੇ ਆ, ਪਰ ਸਰਦਾਰ ਬਾਬਾ ਗੁਰਬਚਨ ਸਿੰਘ ਮਾਨੋ ਚਾਲ ਇਸ ਮੁਕਾਬਲੇ ਦੇ ਵਿੱਚੋਂ ਬਚ ਕੇ ਨਿਕਲ ਜਾਂਦੇ ਆ। ਕਮਾਲ ਦੀ ਗੱਲ ਹੈ ਕਿ ਇੰਨੀਆਂ ਗੋਲੀਆਂ, ਇੰਨੇ ਸਿਪਾਹੀ, ਉਹਨਾਂ ਵਿੱਚੋਂ ਬਚ ਕੇ ਨਿਕਲ ਜਾਣਾ ਇਹ ਬਹੁਤ ਵੱਡੀ ਗੱਲ ਸੀਗੀ। ਇਸੇ ਹੀ ਮੁਕਾਬਲੇ ਦੇ ਵਿੱਚ ਡੀਆਈਜੀ ਅਜੀਤ ਸਿੰਘ ਹੋਣੇ ਉਹ ਮਾਰੇ ਜਾਂਦੇ ਆ, ਹੋਰ ਕਈ ਸਿਪਾਹੀ ਜ਼ਖਮੀ ਹੁੰਦੇ ਆ ਤੇ ਮਾਰੇ ਜਾਂਦੇ ਆ। ਅੜਤਾਲੀ ਘੰਟਾ ਲਗਾਤਾਰ, ਅੜਤਾਲੀ ਘੰਟੇ ਲਗਾਤਾਰ ਇਹ ਮੁਕਾਬਲਾ ਚੱਲਦਾ ਆ। ਇਸ ਮੁਕਾਬਲੇ ਦੇ ਵਿੱਚ ਜਿਹੜੇ ਖਾੜਕੂ ਸਿੰਘ ਸੀਗੇ, ਸਰਦਾਰ ਦਵਿੰਦਰ ਸਿੰਘ ਹੋਣੇ, ਹਰਜਿੰਦਰ ਸਿੰਘ ਹੋਣੇ, ਲਖਵਿੰਦਰ ਸਿੰਘ ਲੱਖਾ, ਲਖਵਿੰਦਰ ਸਿੰਘ ਮੁਗਲ ਚੱਕ, ਕਾਲਾ ਸਿੰਘ, ਇਹ ਗੁਰੂ ਕੇ ਸਿੱਖ ਸੀਗੇ ਇੱਕ ਪਾਸੇ, ਜਿਨ੍ਹਾਂ ਨੇ ਇਸ ਮੁਕਾਬਲੇ ਦੇ ਵਿੱਚ ਆਪਣੀਆਂ ਸ਼ਹੀਦੀਆਂ ਦਿੱਤੀਆਂ। ਸੋ ਕੌਮ ਦੇ ਲਈ ਲੜਦੇ ਹੋਏ, ਕੌਮ ਦੇ ਲਈ ਜੂਝਦੇ ਹੋਏ ਪਤਾ ਨਹੀਂ ਕਿੰਨੇ ਕੁ ਖਾੜਕੂ ਸਿੰਘਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ। ਸੋ ਰੋਜ਼ ਦੇ ਇਤਿਹਾਸ ਦੇ ਵਿੱਚੋਂ ਇਹ ਅੱਜ ਦੇ ਦਿਨ ਦਾ ਇਤਿਹਾਸ ਸੀਗਾ ਸੱਤ ਮਈ ਉੱਨੀ ਸੌ ਇਕਾਨਵੇਂ ਈਸਵੀ ਦਾ, ਕਿ ਜਿੱਦਣ ਬਟਾਲੇ ਦੇ ਲਾਗੇ ਰਠੌਰ ਪਿੰਡ ਦੇ ਵਿੱਚ ਅਸਲ ਪੁਲਿਸ ਮੁਕਾਬਲਾ ਹੁੰਦਾ, ਇੱਕ ਪਾਸੇ ਹਜ਼ਾਰਾਂ ਦੀ ਗਿਣਤੀ ਤੇ ਇੱਕ ਪਾਸੇ ਸਿਰਫ ਅੱਠ ਖਾੜਕੂਆਂ ਦੀ ਗਿਣਤੀ। ਉਹ ਗੁਰੂ ਮਾਲਕ ਤੇ ਭਰੋਸਾ ਕਰਕੇ ਇਹ ਗੁਰੂ ਕੇ ਸਿੰਘ ਲੜੇ, ਕੁਝ ਕੁ ਸ਼ਹੀਦ ਹੋਏ ਤੇ ਬਾਬਾ ਗੁਰਬਚਨ ਸਿੰਘ ਮਾਨੋ ਚਾਲ ਵਰਗੇ ਇਸ ਆਪਾਂ ਕਹਿ ਲਓ ਕਿ ਮੁਕਾਬਲੇ ਦੇ ਵਿੱਚ ਬਚ ਕੇ ਨਿਕਲ ਜਾਂਦੇ ਆ। ਉਹ ਸੰਗਤ ਜੀ, ਫਿਰ ਬੇਨਤੀ ਕਰਦੇ ਆ ਇੱਕ ਆਪ ਜੀ ਦੇ ਚਰਨਾਂ 'ਚ, ਰੋਜ਼ ਦਾ ਇਤਿਹਾਸ ਆ ਸਿੱਖਾਂ ਦੇ ਕੋਲ, ਰੋਜ਼ ਨਵਾਂ ਵਰਕਾ ਲੈ ਕੇ ਤੁਹਾਡੇ ਸਾਹਮਣੇ ਤੁਹਾਡੇ ਰੂਬਰੂ ਹੋਈਦਾ ਆ। ਸੋ ਜਿਨ੍ਹਾਂ ਨੇ ਸਾਡਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਇੱਕ ਵਾਰੀ ਖੋਲ੍ਹ ਕੇ ਦੇਖੋ, ਤੁਹਾਨੂੰ ਬਹੁਤ ਵੀਡੀਓ ਉਹਦੇ ਵਿੱਚ ਸਾਡੇ ਵੱਖਰੇ ਵੱਖਰੇ ਇਤਿਹਾਸ ਦੇ ਵਰਕੇ ਦੇ ਮਿਲਣਗੀਆਂ। ਸੋ ਗੁਰੂ ਮਾਲਕ ਦੀ ਮਿਹਰਮਤ ਕਰੇ, ਸਤਿਗੁਰ ਦਾਤਾ ਤਰਸ ਕਰੇ। ਆਓ ਇੱਕ ਵਾਰੀ ਫੇਰ ਫਤਿਹ ਬੁਲਾਈਏ ਜੀ, ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।